ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਬਾਬਾ ਜੀ, ਠੀਕ ਠਾਕ ਹੈ ਸ਼ੁਕਰ ਹੈ।
ਹਾਂ ਜੀ, ਮੇਰਾ
ਤੇ ਅੱਜ ਕੱਲ੍ਹ ਬਾਬਾ ਜੀ, ਜੋ ਗ੍ਰੰਥੀ ਸਿੰਘ ਆਪਣੇ ਗੁਰੂ ਘਰਾਂ ਦੇ ਵਿੱਚ, ਇਹਨਾਂ ਦਾ ਜੀ ਬਹੁਤ ਹੁਣ ਆਪਾਂ ਮੰਦਾ ਹਾਲ ਸੁਣ ਰਹੇ ਹਾਂ ਵੀ ਜਿੱਥੋਂ ਵੀ ਸੁਣਦੇ ਆਵਾਜ਼ ਆਉਂਦੀ ਹੈ ਤੇ ਆਪਾਂ ਨੂੰ ਇਹਨਾਂ ਦੀ ਆਵਾਜ਼ ਬਹੁਤ ਭੈੜੀ ਤੇ ਮੰਦੀ ਆ ਰਹੀ ਹੈ ਜੀ।
ਹਾਂਜੀ। ਦੇਖੋ ਜੀ, ਇਹ ਜਿਹੜੇ ਗ੍ਰੰਥੀ ਸਿੰਘ ਆ ਅੱਜ ਦੇ ਸਮੇਂ ਦੇ ਵਿੱਚ, ਇਹ ਹਰੇਕ ਗੁਰੂ ਘਰ ਵਿੱਚ ਕਮੇਟੀਆਂ ਬਣੀਆਂ ਹੋਈਆਂ।
ਹਾਂਜੀ ਹਾਂਜੀ
ਤੇ ਕਮੇਟੀਆਂ ਜਿਹੜੀਆਂ ਬਣੀਆਂ ਹੋਈਆਂ, ਉਹ ਜਿਹੜੇ ਪ੍ਰਧਾਨ ਆ, ਉਹ ਗ੍ਰੰਥੀ ਸਿੰਘਾਂ ਉੱਤੇ ਪ੍ਰੈਸ਼ਰ ਪਾਉਂਦੇ ਆ।
ਪ੍ਰੈਸ਼ਰ ਪਾ।
ਜੀ ਉਹ ਅੱਜ ਗ੍ਰੰਥੀ ਸਿੰਘ ਨੇ, ਗੁਰੂ ਸਾਹਿਬ ਦੇ ਵਜ਼ੀਰ ਨੇ।
ਵਜ਼ੀਰ।
ਇਹ ਸਭ ਤੋਂ ਪਹਿਲਾਂ ਬਾਬਾ ਬੁੱਢਾ ਸਾਹਿਬ ਦੀ ਗੁਰਗੱਦੀ ਇਹਨਾਂ ਨੂੰ ਮਿਲੀ ਹੈ ਗ੍ਰੰਥੀ ਸਿੰਘਾਂ ਨੂੰ।
ਵਾਹ।
ਤੇ ਜੇ ਇਹ ਬਾਬਾ ਬੁੱਢਾ ਸਾਹਿਬ ਦੀ ਗੁਰਗੱਦੀ ਨੂੰ ਮੰਨਣ ਤੇ ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰਨ, ਤੇ ਇਹ ਕਮੇਟੀਆਂ ਵਾਲੇ ਜਿਹੜੇ ਪ੍ਰਧਾਨ ਆ, ਇਹ ਤਾਂ ਸੀਰੀ ਸਮਝੀ ਬੈਠੇ ਆ।
ਕਰਨ। ਵਾਹ।
ਤਨਖਾਹਾਂ ਥੋੜ੍ਹੀਆਂ ਜੀ।
ਤਨਖਾਹਾਂ।
ਹਾਂਜੀ, ਤੇ ਨਾ ਗ੍ਰੰਥੀ ਸਿੰਘ ਆਪਣੇ ਬੱਚੇ
ਤੇ ਬਾਬਾ ਜੀ, ਅੱਜ ਕੱਲ ਵੀ ਜੋ ਤਨਖਾਹ ਚੱਲ ਰਹੀ ਆ, ਚਲੋ ਤੁਸੀਂ ਤਨਖਾਹਾਂ ਦੀ ਗੱਲ ਕੀਤੀ, ਵੀ ਕਿੰਨੀ ਕੁ ਤਨਖਾਹ ਆਪਣੇ?
ਇਹ ਜੀ ਤਨਖਾਹ ਜਿਹੜੀ ਹੈ ਨਾ, ਇਹ ਅੱਜ ਕੱਲ੍ਹ ਗ੍ਰੰਥੀਆਂ ਨੂੰ 5000, 6000, 7000।
ਬਸ ਆ ਜੀ।
ਤੇ ਘੱਟੋ ਘੱਟ ਵੀ 12-13 ਜਿਹੜੇ ਹਜ਼ਾਰ ਇਹਨਾਂ ਗ੍ਰੰਥੀ ਸਿੰਘਾਂ ਦੀ ਤਨਖਾਹ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ।
ਹਾਂਜੀ।
4-5 ਹਜ਼ਾਰ ਹੁਣ ਚੱਲ ਰਹੀ ਹੈ।
ਹੁਣ ਚੱਲ ਰਹੀ ਹੈ ਜੀ, ਇਹਦੇ ਵਿੱਚ ਬੱਚੇ ਪੜ੍ਹਾ ਹੀ ਨਹੀਂ ਸਕਦੇ।
ਨਹੀਂ ਪੜ੍ਹਾ ਸਕਦੇ।
ਹਾਂਜੀ, ਇਸ ਕਰਕੇ ਬੜਾ ਮੰਦਾ ਹਾਲ ਹੈ ਜੀ।
ਤੇ ਬਾਬਾ